ਬਈ ਆਹ ਦੋ ਹਜ਼ਾਰ ਚੌਵੀ ਮਾਡਲ ਆ ਤੇ ਇੱਕ ਲੱਖ ਤੀਹ ਹਜ਼ਾਰ ਰੇਟ ਆ ਇਹਦਾ। ਹੂੰ ਦੋ ਹਜ਼ਾਰ ਚੌਵੀ, ਇੱਕ ਲੱਖ ਤੇ ਤੀਹ ਹਜ਼ਾਰ ਰੇਟ ਇਹਦਾ। ਆਹ ਦਿਖਾ ਦਾਂਗੇ ਨਾ, ਨੰਬਰ ਲਿਖਿਆ ਪਿੱਛੇ
ਹਾਂ, ਲਿਖਿਆ ਹੋਊ।
ਇਹਦਾ। ਇੱਕ ਲੱਖ ਬੱਤੀ ਹਜ਼ਾਰ ਬਈ। ਬਈ ਚੈੱਕ ਕਰ ਸਕਦੇ ਹੋ।
ਹਾਂ, ਲਿਖਿਆ ਤਰਸੇਮ ਸਿੰਘ ਰਾਮਨਗਰ ਦੀ ਬਣੀ ਹੋਈ ਹੈ।
ਆ ਬਈ ਚੈੱਕ ਕਰ ਲਓ ਕਿੱਥੋਂ ਬਣੀ ਆ, ਬਾਈ ਦਾ ਨੰਬਰ ਲਿਖਿਆ ਹੋਇਆ ਪਿੱਛੇ। ਤੇ ਇੱਧਰ ਇਹਦਾ ਵੀ ਚੈੱਕ ਕਰ ਸਕਦੇ ਹੋ ਤੁਸੀਂ, ਨੰਬਰ ਲਿਖਿਆ ਹੋਇਆ ਇਹਦਾ ਪਿੱਛੇ। ਆ ਆ ਸੀਗਾ ਬਈ, ਚੈੱਕ ਕਰ ਸਕਦੇ ਹੋ ਤੁਸੀਂ। ਟਰਾਲੀਆਂ ਬਈ ਪੂਰੀਆਂ ਹੀ ਵਧੀਆ ਆਈਆਂ ਇਹਦੇ, ਪੂਰੀਆਂ ਹੈਵੀ ਟਰਾਲੀਆਂ ਆਈਆਂ।
ਮੌੜ ਮੰਡੀ ਦੀ ਬਣੀ।
ਆਹ ਮੌੜ ਮੰਡੀ ਦੀ ਟਰਾਲੀ ਹੈਗੀ ਆ, ਚੈੱਕ ਕਰ ਸਕਦੇ ਹੋ ਤੁਸੀਂ। ਟਰਾਲੀਆਂ ਪੂਰੀਆਂ ਵਧੀਆ ਬਈ, ਟਾਇਰ ਟੂਰ ਨਵੇਂ ਆ ਇਹਨਾਂ ਦੇ, ਜਮਾ ਜਾਲੀ ਜੂਲੀ ਲੱਗੀ ਆ। ਹੂੰ
ਨਵੇਂ ਟਾਇਰ ਬਈ, ਚੱਲਿਆ ਜਾਂਦਾ ਇਹਦਾ ਕਿੰਨਾ ਰੇਟ?
ਬਈ ਯਾਰ ਤਲਵੰਡੀ ਸਾਬੋ ਤਖਤ ਦਮਦਮਾ ਸਾਹਿਬ, ਤਲਵੰਡੀ ਸਾਬੋ। ਕਿਹੜੀ? ਪੈਂਹਠ ਹਜ਼ਾਰ, ਇੱਕ ਲੱਖ ਬੱਤੀ ਹਜ਼ਾਰ ਰੇਟ ਆ ਬਈ ਇਹਦਾ। ਇਹਦਾ ਹੈਗਾ ਇੱਕ ਲੱਖ ਕਿੰਨਾ ਲਿਖਿਆ ਓਏ? ਪਤਾ ਨਹੀਂ, ਕੱਟ ਜੇ ਰੱਖਿਆ ਯਾਰ, ਪਤਾ ਨਹੀਂ ਕਿੰਨਾ ਬਾਈ ਯਾਰ ਇਹਦਾ। ਬਈ ਟਰਾਲੀ ਤੁਸੀਂ ਚੈੱਕ ਕਰ ਸਕਦੇ ਹੋ। ਆ ਬਾਈਆਂ ਦਾ ਨੰਬਰ ਆ ਬਈ ਜਿੰਨੇ ਟਰਾਲੀ ਬਣਾਈ ਆ। ਇੱਕ ਇੱਧਰ ਖੜੀ ਆ ਆਹ, ਇਹਦਾ ਰੇਟ ਇੱਕ ਲੱਖ ਪੈਂਤੀ ਹਜ਼ਾਰ ਰੁਪਇਆ ਰੇਟ ਆ ਇਹਦਾ। ਤਲਵੰਡੀ ਖੜੇ ਆ ਆਪਾਂ ਦੇਖੋ ਟਰੈਕਟਰਾਂ ਦੀ ਮੰਡੀ ਤੇ, ਦਮਦਮਾ ਸਾਹਿਬ। ਬਈ ਇਹ ਟਰਾਲੀ ਆ ਇੱਕ ਲੱਖ ਅਠਵੰਜਾ ਹਜ਼ਾਰ। ਆਹ ਹੈਗਾ ਬਾਰਾਂ ਫੁੱਟੀ ਦਾ ਰੇਟ ਹੈਗਾ ਇੱਕ ਲੱਖ ਤੇ ਅਠਾਹਠ ਹਜ਼ਾਰ ਰੁਪਇਆ। ਇਹ ਬਾਰਾਂ ਫੁੱਟੀ ਇੱਕ ਲੱਖ ਅਠਾਹਠ ਹਜ਼ਾਰ ਦੀ ਆ ਬਾਈ ਇਹ। ਆਹ ਹੈਗੀ ਇੱਕ ਲੱਖ ਸੱਠ ਹਜ਼ਾਰ ਦੀ, ਇਹ ਗਿਆਰਾਂ ਫੁੱਟੀ, ਗਿਆਰਾਂ ਹੈ ਨਾ ਇਹ? ਇੱਕ ਲੱਖ ਸੱਠ ਹਜ਼ਾਰ ਦੀ ਬਾਈ ਗਿਆਰਾਂ ਫੁੱਟੀ ਟਰਾਲੀ। ਉਹ ਫਿਰਦੀਆਂ ਘੋੜੀਆਂ ਓਏ। ਆਹ ਹੈਗੀ ਆ ਬਾਈ ਰੇਟ ਇਹਦਾ ਟਰਾਲੀ ਦਾ ਇੱਕ ਲੱਖ ਅੜਤਾਲੀ ਹਜ਼ਾਰ, ਅੜਤਾਲੀ ਹਜ਼ਾਰ।
ਅੜਤਾਲੀ।
ਚੈੱਕ ਕਰ ਸਕਦੇ ਹੋ ਤੁਸੀਂ ਬਾਈ। ਟਾਇਰ ਇਹਦੇ ਠੀਕ ਪਏ ਆ, ਚੈੱਕ ਕਰ ਲਓ। ਹੂੰ
ਘੁੰਮਾ ਤੋਂ ਆਏ ਬਣੀ ਆ ਕਿ ਘੁੰਮਣ ਦਾ ਰੇਟ ਪੰਤਾਲੀ
ਇਹਦਾ ਹੈਗਾ ਇੱਕ ਪੰਤਾਲੀ ਰੇਟ ਬਈ। ਟਰਾਲੀ ਪੂਰੀ ਹੈਵੀ ਆ, ਜਾਲੀ ਜੂਲੀ ਇਹਦੇ ਲੱਗੀ ਆ। ਆਹਾ ਓਏ,
ਇੱਕ ਤਰਵੰਜਾ ਬੇਜਾਨ
ਇੱਕ ਲੱਖ ਤਰਵੰਜਾ ਹਜ਼ਾਰ। ਕੀ ਲਿਖਿਆ? ਬੇਦਾਗ ਟਾਇਰ। ਤੁਸੀਂ ਚੈੱਕ ਕਰ ਲਓ ਬਈ ਟਰਾਲੀ ਆ। ਉਹਦਾ ਪੇਂਟ ਨਵੀਂ ਆ ਨਾ ਟਰਾਲੀ ਜਮਾ,
ਦੋ ਹਜ਼ਾਰ ਚੌਵੀ ਮਾਡਲ ਹੈ।
ਦੋ ਹਜ਼ਾਰ ਚੌਵੀ ਮਾਡਲ। ਇੱਧਰ ਖੜੀਆਂ ਬਾਈ।
ਦਿਖਾ
ਆਹ ਹੈਗੀ ਆ, ਇਹਦਾ ਰੇਟ ਆ ਬਾਈ ਇੱਕ ਲੱਖ ਤੇ ਤਰਵੰਜਾ ਹਜ਼ਾਰ। ਟਾਟਾ ਦਾ ਪਾਲ, ਟਾਇਰ ਬੇਦਾਗ, ਇੱਕ ਲੱਖ ਤੇ ਤਰਵੰਜਾ ਹਜ਼ਾਰ ਰੇਟ ਆ ਬਈ ਇਹ ਟਰਾਲੀ ਦਾ। ਇਹਦਾ ਹੈਗਾ ਇੱਕ ਲੱਖ ਪਚਵੰਜਾ ਹਜ਼ਾਰ, ਬੇਦਾਗ ਟਾਇਰ
ਇੱਕ ਤਰਵੰਜਾ ਇੱਕ ਤਰਵੰਜਾ ਇੱਕ ਤਰਵੰਜਾ
ਹੈ। ਇੱਕ ਤਰਵੰਜਾ।
ਇਹਨਾਂ ਦਾ ਨੰਬਰ ਇੱਕ ਬਿਆਲੀ ਇੱਕ ਬਿਆਲੀ
ਆ ਬਈ ਟਰਾਲੀ ਦਾ ਰੇਟ ਹੈਗਾ ਇੱਕ ਲੱਖ ਤੇ ਬਿਆਲੀ ਹਜ਼ਾਰ।
ਉਹਨੇ ਉਹਦੇ ਛੱਡ ਕੇ ਬਾਕੀ ਉਹਨਾਂ ਦਾ ਰੇਟ ਇੱਕ
ਇਹਦਾ ਵੀ ਇੱਕ ਲੱਖ ਬਿਆਲੀ ਹਜ਼ਾਰ ਆ, ਇਹਦਾ ਵੀ ਇੱਕ ਬਿਆਲੀ ਆ ਨਾ, ਇਹਦਾ ਵੀ ਇੱਕ ਬਿਆਲੀ ਆ।
ਟਾਟਾ ਦਾ
ਟਾਟਾ ਦਾ ਉਹ ਲੱਗਿਆ ਚਾਦਰ ਇਹਦੇ। ਇਹਦਾ ਇੱਕ ਅਠਵੰਜਾ।
ਇਹਦਾ ਵੀ ਹੈਵੀ ਇਹ ਹੈਵੀ ਆ ਵੀ।
ਹੂੰ ਇਹਦਾ ਇੱਕ ਅਠਵੰਜਾ। ਆਹ।